247 ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਬਟਾਲਾ ਦੇ ਭੀੜ-ਪਾੜ ਵਾਲੇ ਇਲਾਕੇ ਬੱਸ ਸਟੈਂਡ ਦੇ ਸਾਹਮਣੇ ਆਇਲੈਂਡ ਸੈਂਟਰ ਤੇ ਦਿਨ ਦਿਹਾੜੇ ਚੱਲੀਆਂ ਗੋਲੀਆਂ ਜਾਨੀ ਨੁਕਸਾਨ ਤੋਂ ਹੋਇਆ ਬਚਾ ਲੇਕਿਨ ਆਇਲੈਂਡ ਸੈਂਟਰ ਦੇ ਸ਼ੀਸ਼ੇ ਟੁੱਟੇ ਪੁਲਿਸ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰੇ ਖੰਘਾਰੀ ਹੈ ਆ ਜਾਂਚ ਕਰ ਰਹੀ ਆ ਕੀ ਹੋਇਆ ਹੈ ਕੁਝ ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਨੇ ਔਰ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਨੇ ਇਸ ਮੌਕੇ ਤੇ ਚਸ਼ਮਦੀਦਾਂ ਨੇ ਜਾਣਕਾਰੀ ਦਿੰਦੇ ਕਿਹਾ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਆਈਲੈਟ ਸੈਂਟਰ ਤੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਆਈਲੈਟ ਸੈਂਟਰ ਦੇ ਸ਼ੀਸ਼ੇ ਟੁੱਟੇ ਹੋਏ ਹਨ ਪੁਲਿਸ ਸੀਸੀਟੀਵੀ ਕੈਮਰੇ ਖੰਘਾਰੀ ਹੈ ਅਤੇ ਪੁਲਿਸ ਨੇ ਦੋ ਅਲੱਗ-ਅਲੱਗ ਟੀਮਾਂ ਬਣਾ ਲਈਆਂ ਹਨ ਅਤੇ ਬਹੁਤ ਜਾਂਚ ਪੜਤਾਲ ਕਰ ਰਹੀ ਆ ਤੇ ਬਹੁਤ ਹੀ ਜਲਦੀ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ ਤੁਸੀਂ ਦੇਖ ਰਹੇ ਹੋ 247 ਨਿਊਜ਼ ਪੰਜਾਬ ਪੱਤਰਕਾਰ ਅਸ਼ੋਕ ਜਰੇਵਾਰ ਦੀ ਖਾਸ ਰਿਪੋਰਟ ਕੀ ਹੁਣ ਰਹਿ ਗਿਆ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਗੋਲੀ ਚੱਲੀ ਆ ਜੀ ਤੇ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆ ਤੇ ਜਲਦੋ ਜਲਦੇ ਇਹ ਦੋਸ਼ੀਆਂ ਨੂੰ ਫੜ ਕੇ ਤੇ ਉਹ ਇਹ ਜੀ ਆਪਾਂ ਭਾਏ ਤੇ ਆਪਾਂ ਇਹੀ ਵੇਖਦੇ ਪੀਆ ਕਿ ਇੱਥੇ ਗੋਲੀ ਚੱਲੀ ਹੈ ਤੇ ਆਪਾਂ ਵੈਰੀਫਾਈ ਕਰਦੇ ਪੀਆ ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪੀਆ ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪੀਆ ਆਪਾਂ ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਦੇ ਵਜਨ ਕਰਕੇ ਆਪਣਾ ਸ਼ੀਸ਼ਾ ਟੁੱਟਿਆ ਵਾ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇੱਥੇ ਤੇ ਇਮੀਗ੍ਰੇਸ਼ਨ ਇੱਥੇ ਤੇ ਬੱਚੇ ਇੱਥੇ ਪੜਨਾ ਹੁੰਦੇ ਆ ਤੇ ਮੈਂ ਨਗਰਮਕ ਸਿੰਘ ਆ ਜੀ ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਡਿਆ ਅੱਛਾ ਜੀ ਕੀ ਦੇਖਿਆ ਗਿਆ ਮੈਂ ਕੁਝ ਨਹੀਂ ਵੇਖਿਆ ਮੈਂ ਤੇ ਉੱਪਰ ਕੰਮ ਡੈਗਾ ਨਾ ਆਵਾਜ਼ ਆਈ ਹੈ ਸਾਨੂੰ ਜਿੱਦਾਂ ਉਹ ਪ੍ਰੋਡਕਟ ਚੱਲਿਆ ਹੋਇਆ ਜੀ ਤੇ ਅਸੀਂ ਦੋ ਤਨਵਾਜਾਈਆਂ ਮੈਂ ਬਾਰੀ ਖੋਲ ਕੇ ਵੇਖਿਆ ਥੱਲੇ ਕੁਝ ਵੀ ਨਹੀਂ ਪਰਲੇ ਵਾਂਦੇ ਖੁੱਲ ਕੇ ਵੇਖਿਆ ਤੇ ਮੁੜ ਕੇ ਵੇ ਅਸੀਂ ਚਾਹ ਪੀਣ ਥੱਲੇ ਆਏ ਆ ਸਾਨੂੰ ਰਾਹੇ ਚਾਹ ਰਣਗੇ ਚਾਹ ਪੀਣ ਥੱਲੇ ਬੇਟਾ ਕੰਮ ਡੈ ਕਰਨਾ ਮੈਨੂੰ ਆਂਦਾ ਵੀ ਫਾਇਰ ਹੋਇਆ ਜਾਂ ਕੋਈ ਬੱਡੇ ਵਗੈਰਾ ਮਨੋਂ ਡਿਆ ਖੋਲ ਕੇ ਬੂਆ ਵੇਖਿਆ ਤੇ ਇੱਥੇ ਚੇ ਟੁੱਟੇ ਸੀਗੇ ਤੇ ਉਹ ਦਾਦੇ ਵੀ ਭੱਜ ਗਿਆ ਬੰਦੇ ਵੇਖੇ ਨਹੀਂ ਆਹ ਤੇ ਵੇਖੇ ਨਹੀਂ ਕੈਮਰਾ ਸ਼ਾਇਦ ਆਇਆ ਗੱਲ ਵੱਖਰੀ ਹੈ ਜੀ ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ ਉਹਨਾਂ ਕੋ ਮਿਲਿਆ ਮੈਂ ਵਾਪਸ ਜਾਣ ਦੇ ਹਿੰਦਾਲੇ ਕੋਲ ਤੇ ਇਹ ਮੁੰਡੇ ਦੋ ਆਏ ਨੇ ਮੋਟਰਸਾਈਕਲ ਦਿੱਤੀ ਨੇ ਉਹਨਾਂ ਨਾਲ ਮੂੰਹ ਬਨੇ ਨੇ ਉਹਨਾਂ ਦਵਾ-ਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ ਕੋਈ ਹੋਰ ਗੱਲ ਨਹੀਂ ਕੋਈ ਬਾਤ ਮੁੰਡੇ ਹੁਣ ਵੇਖੇ ਥੋੜੀ ਨੇ ਮੂੰਹ ਇਧਰੋਂ ਆਏ ਆਣੋਂ ਨਿਕਲ ਗਏ ਗਾਂ ਨੂੰ ਆ ਉਹਨਾਂ ਦੀ ਸ਼ਕਲ ਹੀ ਕੋਈ ਨੇ ਵੇਖੀ ਕੇ ਮੂੰਹ ਮਾਂ ਮੱਲੇ ਸੀ ਉਹਨਾਂ ਨੇ ਤੇ ਕੋਈ ਸਮਝ ਨਹੀਂ ਆਈ ਭੈਣ ਜੋ ਕਿਹੜੀ ਗੱਲਾਂ ਮਾਰ ਗਏ ਨੇ ਕੀ ਨਹੀਂ ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਆ ਇਹਨਾਂ ਦਾ ਥੱਲੇ ਸੈਂਟਰ ਆ ਕੁੜੀਆਂ ਦਾ ਹਾਈਲਾਈਟਸ ਦਾ ਤੇ ਉੱਪਰ ਹੋਟਲ ਵੀ ਆ ਇੱਥੇ ਬੰਦੇ ਅੰਦਰ ਵੀ ਕੰਮ ਕਰਨ ਦੇ ਨੇ ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲਾਂ ਕਰ ਗਏ ਨੇ